ਮੈਂ ਤੁਹਾਡੇ ਧਿਆਨ ਵਿੱਚ ਲਿਆ ਰਿਹਾ, ਹਰ ਰੋਜ਼ ਇੱਕ ਦੋ ਖੁਦਕੁਸ਼ੀਆਂ ਕਿਸਾਨ ਵੀਰਾਂ ਦੀਆਂ ਹੋ ਰਹੀਆਂ। ਇਹਦੇ ਇਸ ਮੁੱਦੇ ਤੇ ਤਾਂ ਭਗਵੰਤ ਮਾਨ ਦਾ ਤੇ ਕੇਜਰੀਵਾਲ ਸਾਹਿਬ ਦਾ ਕੋਈ ਬਿਆਨ ਹੀ ਨਹੀਂ ਆਇਆ।
ਹੁਣ ਅੱਜ ਜਿਹੜਾ ਬੱਗੇ ਦੇ ਕੇਸ 'ਚ ਫੈਸਲਾ ਹੋਇਆ ਹਾਈ ਕੋਰਟ ਦਾ, ਕਿੱਡੀ ਵੱਡੀ ਸੱਟ ਵੱਜੀ ਹੈ Punjab ਸਰਕਾਰ ਤੇ ਸਰਕਾਰ ਨੂੰ। ਅਫਸੋਸ ਦੀ ਗੱਲ ਇਹ ਹੈ ਕਿ ਸਰਕਾਰ ਸਰਕਾਰ ਚਲਾਉਣ ਦੀ ਥਾਂ ਗੰਦ ਪਾ ਰਹੀ ਹੈ।
ਸਾਡੇ ਨੌਜਵਾਨ ਭਰਾ ਨਸ਼ੇ ਨਾਲ ਮਰੇ ਨੇ, ਉਹਨਾਂ ਨੂੰ ਉਹਨਾਂ ਦੇ ਪਿੰਡ ਤੋਂ ਹੀ ਨਸ਼ਾ ਮਿਲਦਾ ਰਿਹਾ। ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਸਾਡੀ Punjab ਪੁਲਿਸ ਦੀ ਬਹੁਤ ਹੇਠੀ ਹੋਈ ਹੈ।
ਮੁਹਾਲੀ ਵਿਖੇ Punjab ਪੁਲਿਸ ਇੰਟੈਲੀਜੈਂਸ ਮੁੱਖ ਦਫ਼ਤਰ ਵਿੱਚ ਬੀਤੇ ਦਿਨ ਹੋਏ ਅੱਤਵਾਦੀ ਹਮਲੇ ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਤੇ Congress ਨੇ ਡੂੰਘੀ ਚਿੰਤਾ ਦਾ ਪ੍ਰਗਟਾਵਾ ਕੀਤਾ ਹੈ, ਉੱਥੇ ਹੀ ਇਸ ਮਾਮਲੇ ਨੂੰ ਸੂਬਾ ਸਰਕਾਰ ਤੇ ਵੀ ਸਵਾਲ ਚੱਕੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਕਿਹਾ ਕਿ Punjab ਵਿੱਚ ਅਜਿਹਾ ਪਹਿਲੇ ਕਦੀ ਨਹੀਂ ਹੋਇਆ ਸੀ। ਇਹ ਚਿੰਤਾ ਦਾ ਇੱਕ ਗੰਭੀਰ ਵਿਸ਼ਾ ਹੈ, ਪਰ ਅਫਸੋਸ ਸੂਬਾ ਸਰਕਾਰ ਪੁਲਿਸ ਨੂੰ ਆਪਣੇ ਵਿਰੋਧੀਆਂ ਖਿਲਾਫ ਇਸਤੇਮਾਲ ਕਰ ਰਹੀ ਹੈ। ਕਦੇ ਡਾਕਟਰ ਕੁਮਾਰ ਵਿਸ਼ਵਾਸ, ਕਦੇ ਅਲਕਾ ਲਾਂਬਾ ਤੇ ਕਦੇ ਕਿਸੇ ਹੋਰ ਰਾਹੀਂ ਪੁਲਿਸ ਦੀ ਦੁਰਵਰਤੋਂ ਹੋ ਰਹੀ ਹੈ, ਜਦਕਿ Punjab ਸਰਕਾਰ ਵੱਲੋਂ ਕੇਂਦਰ ਸਰਕਾਰ ਤੋਂ ਮਦਦ ਮੰਗਣ ਬਾਰੇ ਕਿਹਾ ਗਿਆ। ਇੱਕ ਪਾਸੇ ਇਹ ਦਿੱਲੀ ਖਿਲਾਫ ਕੰਮ ਕਰ ਰਹੇ ਹਨ ਤੇ ਦੂਜੇ ਪਾਸੇ ਮਦਦ ਮੰਗ ਰਹੇ ਹਨ। ਇਸੇ ਤਰ੍ਹਾਂ ਸਾਬਕਾ ਵਿਧਾਇਕ ਕੁਲਦੀਪ ਸਿੰਘ ਵੈਦ ਨੇ ਵੀ ਮੁਹਾਲੀ ਹਮਲੇ ਤੇ ਡੂੰਘੀ ਚਿੰਤਾ ਦਾ ਪ੍ਰਗਟਾਵਾ ਕੀਤਾ ਹੈ। ਇਹ Punjab ਸਰਕਾਰ ਦੀ ਅਸਫਲਤਾ ਹੈ। ਉਹਨਾਂ ਨੇ ਕਿਹਾ ਕਿ ਸਾਡੀ ਪੁਲਿਸ ਦੋਸ਼ੀਆਂ ਨੂੰ ਨਹੀਂ ਬਖਸ਼ੇਗੀ, ਜਦਕਿ ਕੇਂਦਰੀ ਏਜੰਸੀਆਂ ਪਹਿਲਾਂ ਹੀ ਇੱਥੇ ਪਹੁੰਚ ਗਈਆਂ ਹਨ।
ਇਹ ਸਭ ਤੋਂ ਪਹਿਲਾਂ ਮੁਹਾਲੀ ਅਟੈਕ ਹੋਇਆ ਹੈ, ਕਿਵੇਂ ਸਮਝਦੇ, ਕਿੰਨੀ ਵੱਡੀ ਫੇਲੂਰ ਹੈ? ਕਿਉਂਕਿ ਲਗਾਤਾਰ ਪਹਿਲਾਂ ਤਰਨ ਤਰਨ ਤਾਰਨ ਆਪਣਾ ਕਰਨਾਲ ਵਿੱਚ ਬੰਦੇ ਫੜਨਾ, ਤਰਨ ਤਾਰਨ ਵਿੱਚ ਬਰਾਮਦਗੀ।
ਦੇਖੋ, ਬਰਾਮਦਗੀਆਂ ਹੋਣੀਆਂ ਜਾਂ ਬੰਦੇ ਫੜਨੇ ਇਹ ਚੰਗੀ ਗੱਲ ਹੈ। Punjab ਪੁਲਿਸ ਦਾ ਇੱਕ ਬੜਾ ਸ਼ਲਾਘਾਯੋਗ ਕਦਮ ਹੈ। ਹਰਿਆਣਾ ਪੁਲਿਸ ਨੂੰ ਵੀ ਇਹਨਾਂ ਨੇ ਸਾਥ ਵਿੱਚ ਲਿਆ। ਜਿਹੜੀ ਦਿਨ ਬ ਦਿਨ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਅੱਜ ਫਿਰ ਮੋਹਾਲੀ ਦੇ ਵਿੱਚ ਬਲਾਸਟ ਹੋਣਾ, ਇਹ Punjab ਵਾਸਤੇ ਬੜੀ ਅਲਾਰਮਿੰਗ ਵਾਲੀ ਸਿਚੁਏਸ਼ਨ ਹੈ। ਇਹਦੇ ਵਾਸਤੇ ਕੇਜਰੀਵਾਲ ਸਾਹਿਬ ਨੂੰ ਤੇ ਭਗਵੰਤ ਮਾਨ ਨੂੰ ਸਪੈਸ਼ਲ ਤਵੱਜੋ ਦੇਣੀ ਚਾਹੀਦੀ ਹੈ। Punjab ਪੁਲਿਸ ਜਿਹੜੀ ਹੈ ਸਾਡੀ ਉਹ ਸਕਸ਼ਮ ਹੈ ਕਾਰਵਾਈ ਕਰਨ ਵਾਲੀ। ਇਹਦੀ ਇਨਵੈਸਟੀਗੇਸ਼ਨ ਪ੍ਰੋਪਰ ਹੋ ਕੇ ਬੰਦਿਆਂ ਨੂੰ ਇਮੀਡੀਏਟਲੀ ਗ੍ਰਿਫਤਾਰ ਕਰਨਾ ਚਾਹੀਦਾ।
ਲੇਕਿਨ ਉਹਨਾਂ ਨੇ ਵੀ ਕਿਹਾ ਕਿ ਸੈਂਟਰ ਸਰਕਾਰ ਹੈਲਪ ਕਰੇਗੀ, Punjab ਪੁਲਿਸ ਕੋਲ ਸੋਰਸਸ।
ਨਹੀਂ, ਮੈਂ ਨਿਊਜ਼ ਤੇ ਦੇਖ ਰਿਹਾ ਸੀ, ਐਨ ਆਈ ਏ ਆਲਰੇਡੀ ਜਿਹੜੀ ਸਾਡੀ ਨੈਸ਼ਨਲ ਏਜੰਸੀ ਹੈਗੀ ਹੈ, ਉਹ ਆਲਰੇਡੀ ਉਹਨਾਂ ਦਾ ਸੰਪਰਕ ਸਾਡੀ Punjab ਪੁਲਿਸ ਦੇ ਡੀ ਜੀ ਪੀ ਨਾਲ ਹੈ। ਇਹ ਅੱਛੀ ਗੱਲ ਹੈ, ਸੈਂਟਰ ਦੇ ਤਾਲਮੇਲ ਦੇ ਨਾਲ ਇਹ ਜਿਹੜੇ ਇਹੋ ਜਿਹੇ ਜਿਹੜੇ ਅਨਸਰ ਨੇ, ਜਿਹੜੇ Punjab ਦੇ ਵਿੱਚ ਇਹੋ ਜਿਹੀ ਸਿਚੁਏਸ਼ਨ ਅਰਾਜਕਤਾ ਫੈਲਾਉਣਾ ਚਾਹੁੰਦੇ ਆ, ਉਹਨਾਂ ਤੇ ਇਮੀਡੀਏਟਲੀ ਨਕੇਲ ਕੱਸੀ ਜਾਣੀ ਚਾਹੀਦੀ।
ਕੀ ਜਿਹੜੀ Congress ਪਾਰਟੀ ਅਜਿਹੇ ਹਾਲਾਤ ਲਗਾਤਾਰ ਪਹਿਲਾਂ ਪਟਿਆਲਾ ਵਿੱਚ ਫਿਰ
ਨਹੀਂ, ਇਹ ਤਾਂ ਫੇਲਰ ਹੈ। ਇਹ ਤਾਂ ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ ਸਰਕਾਰ ਦਾ Punjab ਦੇ ਵਿੱਚ ਫੇਲਰ ਹੈ। ਤੁਸੀਂ ਦੇਖੋ, ਜਿਸ ਦਿਨ ਦੀ ਸਰਕਾਰ ਬਣੀ ਹੈ ਕਿੰਨੀਆਂ ਘਟਨਾਵਾਂ ਹੋ ਗਈਆਂ, ਕਿੰਨੇ ਮਰਡਰ ਹੋ ਗਏ। ਇਹ ਕਹਿੰਦੇ ਸੀਗੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਗਰੰਟੀ ਦਿੰਦੇ ਸੀ ਵੀ ਜਿੱਦਣ ਸਾਡੀ ਸਰਕਾਰ ਬਣ ਗਈ ਉਸੇ ਦਿਨ ਅਸੀਂ ਨਸ਼ਾ ਖਤਮ ਕਰ ਦਿਆਂਗੇ ਤੇ ਕੋਈ ਵੀ ਜਿਹੜੀ ਸਾਡਾ ਕਿਸਾਨ ਵੀਰ ਹੈ ਉਹ ਕੋਈ ਵੀ ਖੁਦਕਸ਼ੀ ਨਹੀਂ ਕਰੇਗਾ।
ਮੈਂ ਤੁਹਾਡੀ ਧਿਆਨ ਵਿੱਚ ਲਿਆ ਦਿਆਂ, ਹਰ ਰੋਜ਼ ਇੱਕ ਦੋ ਖੁਦਕੁਸ਼ੀਆਂ ਕਿਸਾਨ ਵੀਰਾਂ ਦੀਆਂ ਹੋ ਰਹੀਆਂ। ਇਹਦੇ ਇਸ ਮੁੱਦੇ ਤੇ ਤਾਂ ਭਗਵੰਤ ਮਾਨ ਦਾ ਤੇ ਕੇਜਰੀਵਾਲ ਸਾਹਿਬ ਦਾ ਕੋਈ ਬਿਆਨ ਹੀ ਨਹੀਂ ਆਇਆ। ਅੱਜ ਮੈਂ ਭਾਸਕਰ ਦੇ ਵਿੱਚ ਨਿਊਜ਼ ਪੜ੍ਹੀ ਹੈ ਕਿ ਪਿਛਲੇ ਸੌ ਦਿਨ ਦੇ ਵਿੱਚ ਉਨਾਹਠ ਮੌਤਾਂ ਨਸ਼ਿਆਂ ਦੇ ਨਾਲ ਹੋ ਗਈਆਂ ਨੇ। ਬਹੁਤ ਮਾੜੀ ਗੱਲ ਹੈ। ਭਾਸਕਰ ਨੇ ਤੀਸਰੇ ਪੇਜ ਦੇ ਉੱਤੇ ਬਹੁਤ ਵੱਡੀ ਰਿਪੋਰਟ ਛਾਪੀ ਹੈ, ਭਾਸਕਰ ਹਿੰਦੀ ਨਿਊਜ਼ਪੇਪਰ ਨੇ। ਉਹ ਵੀ ਬੜੀ ਖਤਰੇ ਵਾਲੀ ਘੰਟੀ। ਉਹਨਾਂ ਨੇ ਇਹ ਵੀ ਨਾਲ ਸਟੱਡੀ ਕੀਤੀ ਹੈ ਕਿ ਜਿਹੜੇ ਉਨਾਹਠ ਸਾਡੇ ਨੌਜਵਾਨ ਭਰਾ ਨਸ਼ੇ ਨਾਲ ਮਰੇ ਨੇ, ਉਹਨਾਂ ਨੂੰ ਉਹਨਾਂ ਦੇ ਪਿੰਡ ਤੋਂ ਹੀ ਨਸ਼ਾ ਮਿਲਦਾ ਰਿਹਾ ਹੈ। ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਸਾਡੀ Punjab ਪੁਲਿਸ ਦੀ ਬਹੁਤ ਹੇਠੀ ਹੋਈ ਹੈ। ਆ ਜਿਹੜਾ ਮਿਸਟਰ ਬੱਗਾ ਵਾਲਾ ਕਾਂਡ ਹੈ, ਤੁਸੀਂ ਦੇਖੋ Punjab ਦਾ ਵੀ ਸਿਰ ਨੀਵਾਂ ਇਹਨਾਂ ਨੇ ਕਰਾਇਆ ਤੇ Punjab ਪੁਲਿਸ ਦਾ ਵੀ ਇਹਨਾਂ ਨੇ ਸਿਰ ਨੀਵਾਂ ਕਰਵਾਇਆ। ਕੇਜਰੀਵਾਲ ਸਾਹਿਬ ਨੂੰ ਇਹੋ ਜਿਹੀਆਂ ਹਰਕਤਾਂ ਕਰਨ ਦੀ ਕੀ ਲੋੜ ਹੈ? ਬੱਗਾ ਨੇ ਇੱਕ ਟਵੀਟ ਕੀਤਾ, ਮੈਂ ਕਹਿੰਦਾ ਉਹਦੇ 'ਚ ਕੇਜਰੀਵਾਲ ਸਾਹਿਬ ਨੂੰ ਗਲਤ ਲੱਗਿਆ ਹੋਏਗਾ। Freedom of speech and expression ਬਿਲਕੁਲ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਕਿਸੇ ਦੇ ਕੱਪੜੇ ਲਾਹੀਏ। ਪਰ ਮੈਨੂੰ ਨਹੀਂ ਇਸ ਗੱਲ ਨਾਲ ਮੈਂ ਸਹਿਮਤ ਹੁੰਦਾ ਕਿ ਤੁਸੀਂ ਉੱਥੇ ਪੰਜਾਹ ਬੰਦੇ ਪੁਲਿਸ ਵਾਲੇ ਫੜਨ ਲਈ ਭੇਜ ਦਿਓ, ਫਿਰ ਬਿਨਾਂ ਪ੍ਰੋਸੀਜਰ ਅਡਾਪਟ ਕੀਤੇ। ਇਹ ਗਲਤ ਗੱਲਾਂ।
ਡਾਕਟਰ ਕੁਮਾਰ ਵਿਸ਼ਵਾਸ, ਅਲਕਾ ਲਾਂਬਾ, ਬੱਗਾ ਤੇ
ਇਹ ਸਾਰੀਆਂ ਚੀਜ਼ਾਂ, ਅਲਕਾ ਲਾਂਬਾ ਆਲਸੋ ਐਂਡ ਕੁਮਾਰ ਵਿਸ਼ਵਾਸ ਆਲਸੋ ਤੁਹਾਡੇ ਸਾਹਮਣੇ ਹੀ ਹੈ। ਇਹ ਕੀ ਗੱਲ, ਕੇਜਰੀਵਾਲ ਸਾਹਿਬ ਦੀ ਜੇ ਸਰਕਾਰ Punjab 'ਚ ਬਣ ਗਈ ਹੈ ਤੇ ਇਹਨਾਂ ਨੇ ਹੁਣ Punjab ਪੁਲਿਸ ਨੂੰ ਇਹਨਾਂ ਕੰਮਾਂ ਲਈ ਆਪਣੇ ਪਰਸਨਲ ਜਿਹੜੇ ਸਕੋਰ ਆ ਉਹ ਸੈਟਲ ਕਰਨ ਲਈ ਵਰਤਣਾ ਸ਼ੁਰੂ ਕਰ ਦਿੱਤਾ ਹੈ। ਗਲਤ ਗੱਲ ਹੈ।
ਕਾਫੀ ਕਾਫੀ ਵੱਡੀ ਇੱਕ ਝਟਕਾ ਲੱਗਾ ਹੈ Aam Aadmi Party ਸਰਕਾਰ ਨੂੰ।
Aam Aadmi Party ਦੀ ਸਰਕਾਰ ਨੂੰ ਤਿੰਨ ਪੱਖਾਂ ਤੋਂ ਬੜਾ ਵੱਡਾ ਕਾਨੂੰਨੀ ਤੌਰ ਤੇ ਤੇ Punjab ਦੀ ਪੁਲਿਸ ਦੇ ਮੂੰਹ ਤੇ ਜਿਹਨੂੰ ਗੁਰਮੁਖੀ 'ਚ ਕਹਿੰਦੇ ਆ, ਇੱਕ ਲਾਹਨਤ ਪਈ ਹੈ, ਇੱਕ ਚਪੇੜ ਪਈ ਹੈ। ਭਾਵੇਂ ਉਹ ਕੁਮਾਰ ਵਿਸ਼ਵਾਸ ਦਾ ਕੇਸ ਹੋਵੇ, ਭਾਵੇਂ ਉਹ ਅਲਕਾ ਲਾਂਬਾ ਦਾ ਕੇਸ ਹੋਵੇ, ਭਾਵੇਂ ਉਹ ਬੱਗੇ ਦਾ ਕੇਸ ਹੋਵੇ। ਦੇਖੋ, ਮੇਰਾ ਖਿਆਲ ਮੈਂ ਪਹਿਲੀ ਵਾਰ ਪਹਿਲੀ ਵਾਰ ਆਪਣੇ ਪੋਲੀਟੀਕਲ ਤੇ ਲੀਗਲ ਕੈਰੀਅਰ 'ਚ ਸੁਣਿਆ ਕਿ ਇੱਕ ਬੰਦੇ ਦੀ ਜਿਹਦੀ ਅਰੈਸਟ ਹੋਈ, ਉਹ ਅਰੈਸਟ ਤੋਂ ਬਾਅਦ ਛੁੱਟ ਗਿਆ। ਕਿਹਦੇ ਹੁਕਮ ਨਾਲ ਛੁੱਟਿਆ, ਕਿਉਂ ਛੁੱਟਿਆ, ਕਿਹਨੇ ਛੱਡਿਆ? ਜੇ ਉਹ ਅਰੈਸਟ ਗੈਰ ਕਾਨੂੰਨੀ ਸੀ ਤਾਂ ਫਿਰ ਵੀ ਕੋਰਟ ਦਾ ਆਰਡਰ ਚਾਹੀਦਾ ਸੀ, ਤੇ ਜੇ ਉਹ ਅਰੈਸਟ ਪਈ ਹੋਈ ਸੀ ਤੇ Punjab ਪੁਲਿਸ ਨੇ ਜਦ ਦਿੱਲੀ ਪੁਲਿਸ ਉਹਨੂੰ ਛੁਡਾ ਕੇ ਲੈ ਗਈ ਤੇ ਉਹਦੇ ਤੇ ਕਾਰਵਾਈ ਕੀ ਕੀਤੀ? ਦੇਖੋ, ਇਹ ਸਾਰੀਆਂ ਗੱਲਾਂ ਤੇ ਬਾਅਦ ਕਾਨੂੰਨੀ ਸਵਾਲ ਖੜੇ ਹੁੰਦੇ ਨੇ। ਉਹ ਕਾਨੂੰਨੀ ਸਵਾਲਾਂ ਦਾ ਉੱਤਰ ਕੇਵਲ ਤੇ ਕੇਵਲ ਇੱਕੋ ਹੈ ਕਿ Punjab ਸਰਕਾਰ ਇਹ ਮਿਲੀ ਹੋਈ ਸ਼ਕਤੀ ਨੂੰ ਲੋਕਾਂ ਦੇ ਭਲੇ ਲਈ, ਲੋਕਾਂ ਦੇ ਵਿਕਾਸ ਲਈ, Punjab ਦੀ ਚੜ੍ਹਦੀ ਕਲਾ ਲਈ, Punjab ਨੂੰ ਖੁਸ਼ਹਾਲ ਕਰਨ ਦੀ ਥਾਂ ਲੋਕਾਂ ਦੇ ਨਾਲ ਕੜੇਲਾਂ ਕੱਢਣ ਤੇ ਲੱਗੀ ਹੋਈ ਹੈ, ਜਿਹੜਾ Punjab ਦੇ ਭਵਿੱਖ ਲਈ ਬਹੁਤ ਚੰਗੀ ਗੱਲ ਹੈ।
ਜਿਹੜਾ ਹੁਣ ਬੱਗੇ ਦਾ ਫੈਸਲਾ ਤਾਂ ਲੱਗਦਾ ਨਹੀਂ ਅਗਲੇ ਫਿਊਚਰ 'ਚ ਵੀ ਫਰਕ ਪਏਗਾ ਕਿ ਛੱਬੀ ਕਾਫੀ?
ਦੇਖੋ, ਮੈਂ ਸਮਝਦਾ ਕਿ Punjab ਪੁਲਿਸ ਨੂੰ ਬਿਲਕੁਲ ਸਪਸ਼ਟ ਕਹਿ ਦੇਣਾ ਚਾਹੀਦਾ, ਗਰੇਸ ਦਿਖਾਉਣੀ ਚਾਹੀਦੀ ਹੈ। ਜੇ ਗਲਤੀ ਹੋਵੇ ਗਲਤੀ ਮੰਨ ਲੈਣੀ ਚਾਹੀਦੀ ਹੁੰਦੀ ਹੈ। ਸ਼੍ਰੀਮਾਨ ਮਾਸਟਰ ਤਾਰਾ ਸਿੰਘ ਹੁਣੀ ਕਹਿੰਦੇ ਹੁੰਦੇ ਸੀਗੇ ਕਿ ਗਲਤੀ ਹਰ ਕੋਈ ਕਰਦਾ, ਪਰ ਅਸਲੀ ਮਨੁੱਖ ਉਹ ਆ ਜਿਹੜੇ ਗਲਤੀ ਮੰਨ ਲਵੇ। ਵਿਸ਼ਵਾਸ ਕੁਮਾਰ ਵਾਲਾ, ਅਲਕਾ ਵਾਲਾ, ਰਵਿੰਦਰਨ ਵਾਲਾ, ਬੱਗੇ ਵਾਲਾ, ਇਹ ਕੇਸ Punjab ਵਿੱਚ ਨਹੀਂ ਸੀ ਹੋ ਸਕਦੇ। Punjab ਪੁਲਿਸ ਧੱਕਾ ਕਰਨਾ ਚਾਹੁੰਦੀ ਸੀ। ਅੱਜ ਵੀ ਅਰੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਇਹ ਆਪਣੇ ਰਿਗਰੈਟਸ ਸ਼ੋ ਕਰਕੇ ਇਹ ਕੇਸਾਂ ਦਾ ਖਤਮ ਕਰ ਦੇਣ ਤੇ ਜਿਹੜੀਆਂ ਥਾਵਾਂ 'ਤੇ ਇਹਨਾਂ ਦੀ ਜੂਰਿਸਡਿਕਸ਼ਨ ਬਣਦੀ ਹੈ ਉੱਥੇ ਜਿਹੜੇ ਵੀ ਅਫੈਕਟਡ ਲੋਕ ਨੇ ਆਪਣੇ ਜਾ ਕੇ ਚਾਰਾਜੋਈ ਕਰਨ।
ਮੁਹਾਲੀ ਜਿਹੜਾ ਹੋਇਆ, ਸਰ, ਤੁਸੀਂ ਸਮਝਦੇ ਹੋ ਕਿ ਕਿੱਥੇ ਕਮੀ ਰਹੇ, ਕਿਉਂਕਿ ਚੁਣੌਤੀ ਹੈ ਇੰਟੈਲੀਜੈਂਸ ਹੈੱਡਕੁਆਟਰ ਤੇ ਹਮਲਾ?
ਦੇਖੋ, ਜੋ ਕੱਲ੍ਹ ਮੁਹਾਲੀ ਬਲਾਸਟ ਹੋਇਆ ਅੱਠ ਕੁ ਵਜੇ ਦੇ ਕਰੀਬ, ਉਹ ਵੀ Punjab ਇੰਟੈਲੀਜੈਂਸ ਦੇ ਹੈੱਡਕੁਆਟਰਸ 'ਤੇ ਤੇ ਜਾਂ ਜਿਹਨੂੰ ਔਕੂ ਕਹਿੰਦੇ ਹੈਗੇ ਆ, ਜਿਹਦਾ ਹੈੱਡਕੁਆਟਰ ਅੱਜ ਕੱਲ੍ਹ ਕਰੋ ਐਂਟੀ ਗੈਂਗ ਗੈਂਗਸਟਰ ਯੂਨਿਟ ਦਾ, ਇੱਕ ਬਹੁਤ ਵੱਡਾ ਦੇਸ਼ ਵਿਰੋਧੀ ਸ਼ਕਤੀਆਂ ਨੇ ਉਹਨਾਂ ਨੂੰ ਚੈਲੰਜ ਦੇ ਦਿੱਤਾ ਹੈ ਕਿ ਅਗਲੇ ਦੇ ਘਰ ਜਾ ਕੇ ਦਰਵਾਜ਼ੇ ਭੰਨ ਕੇ ਆਏ ਨੇ। ਤੇ ਮੈਂ ਇੱਕ Punjab ਸਰਕਾਰ ਨੂੰ ਬੜੀ ਨਿਮਰਤਾ ਸਹਿਤ ਅਪੀਲ ਕਰੂੰਗਾ, ਬੇਨਤੀ ਕਰੂੰਗਾ ਕਿ ਇਹੋ ਜਿਹੇ ਕੰਮਾਂ 'ਤੇ ਰਾਜਨੀਤੀ ਘੱਟ ਕਰਨ, ਦ੍ਰਿੜ ਨਿਸ਼ਚੇ ਨਾਲ, ਇਮਾਨਦਾਰੀ ਨਾਲ, ਬਿਨਾਂ ਕਿਸੇ ਪੋਲੀਟੀਕਲ ਰੰਜਿਸ਼ ਦੇ ਸਹੀ ਤਫਤੀਸ਼ ਹੋ ਕੇ ਸਹੀ ਦੋਸ਼ੀ ਕਟਹਿਰੇ ਖੜ੍ਹੇ ਕੀਤੇ ਜਾਣ, ਖਾਨਾ ਪੂਰਤੀ ਨਾ ਕੀਤੀ ਜਾਵੇ। ਇਹ ਤੋਂ ਬਿਨਾਂ Punjab ਵਿੱਚ ਕਦੇ ਠੱਲ ਨਹੀਂ ਪੈਣੀ। ਅਫਸੋਸ ਇਹ ਹੈ ਕਿ ਪਿਛਲੇ ਬੀਤੇ ਸਮੇਂ ਦੇ ਤਜਰਬੇ ਇਹ ਹੈ ਕਿ ਪੁਲਿਸ ਇੱਕੀ ਦੁੱਕੀ ਕਰਕੇ ਤੇ ਕੇਸ ਨੂੰ ਰਫਾ ਦਫਾ ਕਰਕੇ ਜਾਲੀ ਬੰਦੇ ਫੜ ਲੈਂਦੀ ਹੈ। ਅੱਜ ਲੋੜ ਹੈ ਕਿ ਜਿਵੇਂ ਸੈਂਸਿਟਿਵ ਇਸ਼ੂ ਹੁਣ ਬਣੀ ਹੋਈ ਹੈ, ਇਹ ਤੋਂ ਵੱਡਾ ਚੈਲੰਜ ਕੀ ਹੋ ਸਕਦਾ ਜੀ ਕਿ ਇੰਟੈਲੀਜੈਂਸ ਦੇ ਦਫ਼ਤਰ 'ਤੇ ਜਾ ਕੇ ਬਲਾਸਟ ਹੋਵੇ ਤੇ ਇੰਟੈਲੀਜੈਂਸ ਨੂੰ ਇਸ ਗੱਲ ਦੀ ਸੁਲ੍ਹਾ ਵੀ ਨਾ ਹੋਵੇ, ਨਾ ਉਹਨਾਂ ਨੇ ਅਲਰਟ ਕੀਤਾ ਹੋਵੇ। ਫੇਲਰ ਹੈ, ਏਜੰਸੀ ਦਾ ਫੇਲਰ ਹੈ ਤੇ Punjab ਸਰਕਾਰ ਲਈ, ਮੌਜੂਦਾ ਸਰਕਾਰ ਲਈ ਇੱਕ ਬਹੁਤ ਵੱਡਾ ਚੈਲੰਜ ਹੈ ਕਿ ਅਲਟੀਮੇਟਲੀ ਫੇਲਰ ਸਰਕਾਰ ਦਾ।
ਕਰਨਾਲ 'ਚ ਬੰਦੇ ਫੜੇ ਜਾਣੇ, ਤਰਨ ਤਾਰਨ 'ਚ ਬਰਾਮਦਗੀ ਹੋਣੀ, ਸਭ ਤੁਹਾਨੂੰ ਲੱਗਦਾ ਲਗਾਤਾਰ ਇਹ ਚੁਣੌਤੀਆਂ ਵੱਧ ਰਹੀਆਂ ਨੇ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹੈਗਾ ਕਿ ਜਦ Punjab ਦੇ ਵਿੱਚ Aam Aadmi Party ਦੀ ਸਰਕਾਰ ਆਈ, ਲੋਕਾਂ ਨੂੰ ਬੜੀਆਂ ਉਮੀਦਾਂ ਸੀਗੀਆਂ ਤੇ ਉਹ ਉਮੀਦਾਂ 'ਤੇ ਸਰਕਾਰ ਖਰੀ ਨਹੀਂ ਉਤਰ ਰਹੀ। ਮੈਂ ਨਹੀਂ ਕਹਿੰਦਾ ਕਿ ਇੱਕੋ ਮਹੀਨੇ 'ਚ ਸਾਰੀਆਂ ਮੰਗਾਂ ਪੂਰੀਆਂ ਕਰ ਲੈਣ ਜਾਂ ਕੁਛ ਕੁ ਪੂਰੀਆਂ ਕਰ ਦੇਣ। ਮੰਗਾਂ ਪੂਰੀਆਂ ਕਰਨ ਨੂੰ, ਅਨਾਉਂਸਮੈਂਟਾਂ ਪੂਰੀਆਂ ਕਰਨ ਨੂੰ ਸਮਾਂ ਲੱਗੇਗਾ, ਪਰ ਇਹ ਤਾਂ ਨਹੀਂ ਨਾ ਕਿ ਤੁਸੀਂ ਬਦਲੇ ਦੀ ਰਾਜਨੀਤੀ ਨਾਲ ਪੋਲੀਟੀਕਲ ਵੈਂਡੇਟਾ ਸ਼ੁਰੂ ਕਰ ਦਿਓ, ਦਿੱਲੀ ਬੈਠਿਆਂ ਤੇ ਕੇਸ ਦਰਜ ਕਰੀ ਚੱਲੋ, ਉਹਨਾਂ ਨੂੰ ਚੱਕ ਚੱਕ ਕੇ Punjab 'ਚ ਪੁਲਿਸ ਦਾ ਜਿਹੜਾ ਹੈਗਾ ਵਕਾਰ ਦਾਅ 'ਤੇ ਲਾ ਦਿਓ। ਹੁਣ ਅੱਜ ਜਿਹੜਾ ਬੱਗੇ ਦੇ ਕੇਸ 'ਚ ਫੈਸਲਾ ਹੋਇਆ ਹਾਈ ਕੋਰਟ ਦਾ, ਕਿੱਡੀ ਵੱਡੀ ਸੱਟ ਵੱਜੀ ਹੈ Punjab ਸਰਕਾਰ ਦੇ ਵਕਾਰ ਨੂੰ।
ਅਫਸੋਸ ਦੀ ਗੱਲ ਇਹ ਹੈ ਕਿ ਸਰਕਾਰ ਸਰਕਾਰ ਚਲਾਉਣ ਦੀ ਥਾਂ ਗੰਦ ਪਾ ਰਹੀ ਹੈ। ਸਰਕਾਰ ਨੂੰ ਬਿਲਕੁਲ ਨਹੀਂ ਚਾਹੀਦਾ ਇਹ ਵੈਂਡੇਟਾ Politics. ਇਹਨਾਂ ਨੂੰ Punjab ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੀਦਾ, ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਕਿ ਐਡਾ ਵੱਡਾ ਸਮਰਥਨ Punjab ਨੇ ਦਿੱਤਾ ਤੇ ਇਹ ਉਸ ਸਮਰਥਨ ਨੂੰ ਫੇਰ ਨਾ ਉਡਾਉਣ ਝੂਠੇ ਕੇਸ ਕਰ ਕਰਕੇ। ਪਹਿਲਾਂ ਰਵਿੰਦਰ ਨੂੰ ਫੜ ਕੇ ਲਿਆਂਦਾ। ਚਲੋ ਉਹਨਾਂ ਦੇ ਵਿੱਚ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਇਸ ਗੱਲ ਕਰਕੇ ਇਨਸਾਫ ਲੰਬਾ ਹੋ ਗਿਆ, ਕਿਉਂਕਿ ਉਹਨਾਂ 'ਚ ਸਰਕਾਰ ਉਹਨਾਂ ਦੇ ਮਗਰ ਕੋਈ ਨਹੀਂ, ਉਹਨਾਂ ਦੇ ਮਗਰ ਸ਼੍ਰੋਮਣੀ ਅਕਾਲੀ ਦਲ ਤੇ ਦੂਸਰੀਆਂ ਜਥੇਬੰਦੀਆਂ ਨੇ ਜਿਹੜੀਆਂ ਹਿਊਮਨ ਰਾਈਟਸ ਦੀ ਗੱਲ ਕਰਦੀਆਂ ਨੇ। ਪਰ ਜਿੱਥੇ ਦਿੱਲੀ ਦੀ ਸਰਕਾਰ ਮਗਰ ਖੜੀ ਆ, ਉੱਥੇ ਆਪਾਂ ਅੱਜ ਨਤੀਜਾ ਦੇਖ ਹੀ ਲਿਆ ਬੱਗਾ ਦੇ ਕੇਸ ਵਿੱਚ। ਛੇ ਜੁਲਾਈ ਤੱਕ ਅਰੈਸਟ ਸਟੇ, ਪੰਜ ਤਰੀਕ ਨੂੰ ਜੁਲਾਈ ਨੂੰ ਇਨਵੈਸਟੀਗੇਸ਼ਨ ਕਰਨ ਜੁਆਇਨ ਕਰਨ ਲਈ ਕਹਿ ਦਿੱਤਾ ਤੇ ਇਨਵੈਸਟੀਗੇਸ਼ਨ ਵੀ ਕਿਵੇਂ ਕਰੇਗੀ, ਤਿੰਨ ਅਫਸਰਾਂ ਤੋਂ ਵੱਧ ਨਹੀਂ ਕਰ ਸਕਦੀ। ਸੋ ਇਹ ਇਹਨਾਂ ਸਾਰੀਆਂ ਗੱਲਾਂ ਨਾਲ ਜਦ ਸੂਬੇ ਤੇ ਦਿੱਲੀ ਵਿੱਚ ਕੁੜੱਤਣ ਪੈਦਾ ਹੋਊਗੀ, ਇਹ ਮਸਲੇ ਹੱਲ ਹੋਣ ਦੀ ਥਾਂ ਗੰਭੀਰ ਹੋਈ ਜਾਣਗੇ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।